ਅੰਦਰੋਂ ਥਿਕਨੈਸ ਦੇਖੋ ਜੀ।
ਠੀਕ ਹੈ ਵੀਰੇ।
ਇਹ ਟੈਂਕੀ ਯੂਰਪੀਅਨ ਸਟੈਂਡਰਡ ਦੇ ਹਿਸਾਬ ਨਾਲ ਬਣੀ ਆ।
ਓਕੇ।
ਜੇ 4 ਤੋਂ 5 ਦਿਨ ਬਾਅਦ ਵੀ ਆਊਟਿੰਗ ਤੋਂ ਜਾ ਕੇ ਪਾ ਕੇ ਪਾਣੀ ਵੀ ਪੀਣਾ ਹੋਵੇ ਨਾ, ਪਾਣੀ ਪੀ ਸਕਦੇ ਆ, ਪੇਟ ਕੋਈ ਖਰਾਬੀ ਨਹੀਂ ਕਰੇਗੀ, ਕਿਉਂਕਿ ਮੈਕਰੋਮਿਨ ਟੈਕਨੋਲੋਜੀ ਯੂਜ਼ ਹੈ, ਹੈਕਸਾ ਫਾਰਮ ਹੈ।
ਓਕੇ ਓਕੇ। ਓਕੇ ਵੀਰੇ।
15 ਸਾਲ ਦੀ ਰਿਟਰਨ ਚ ਵਾਰੰਟੀ ਹੈ ਭਈਆ।
ਠੀਕ ਹੈ ਵੀਰੇ। ਲਓ ਵੀ ਬਾਈ ਕਹਿੰਦਾ 15 ਸਾਲ ਦੀ ਭਾਈ ਰਿਟਰਨ ਦੇ ਵਿੱਚ ਗਾਰੰਟੀ ਹੈ ਜੀ।
ਤੁਸੀਂ ਦੇਖ ਸਕਦੇ ਹੋ ਅੰਦਰ ਟੋਟਲ ਜਿਹੜਾ ਮਟੀਰੀਅਲ ਲੱਗਾ ਹੋਇਆ, ਫੂਡ ਗ੍ਰੇਡ ਮਟੀਰੀਅਲ ਲੱਗਾ ਹੋਇਆ।
ਓਕੇ ਵੀਰੇ।
ਤੋ ਅਸੀਂ ਆਲ ਮਿਲਕ ਮੈਨਸ ਨੂੰ ਅਪਲਾਈ ਕਰਦੇ ਹਾਂ ਕਿ ਤੁਸੀਂ ਵਧੀਆ ਦੁੱਧ ਵਾਸਤੇ ਸਾਡੀ ਵੈਕਟਰਸ ਦੀ ਮਿਲਕ can ਜਿਹੜੀ ਯੂਜ਼ ਕਰੋ।
ਹਾਂਜੀ, ਠੀਕ ਹੈ। ਤੁਸੀਂ 3 ਦਿਨ ਇੱਥੇ ਹੀ ਆ ਬਾਈ, ਹਨਾ?
ਹਾਂਜੀ।
ਠੀਕ। ਲਓ ਵੀ ਅੱਗੇ ਚੱਲਦੇ ਹਾਂ ਆਪਾਂ ਸਵਰਾਜ ਵਾਲਿਆਂ ਦੇ, ਤੁਹਾਨੂੰ ਸਵਰਾਜ ਦਿਖਾਉਣਾ ਜਿਹੜਾ ਸਵਰਾਜ ਨਵਾਂ ਆਇਆ ਪ੍ਰੋਟੈਕ। ਲਓ ਜੀ 4x4 ਪ੍ਰੋਟੈਕ 15 ਸਪੀਡ 9 5 28। ਤੇ ਆਹ ਇਹਦਾ ਮੰਨ ਲਾ ਵੀ ਪਲੇਟਫਾਰਮ ਬਹੁਤ ਖੁੱਲ੍ਹਾ ਕਰਤਾ ਜਿਹੜਾ ਨਾ 60 55
ਸਸਤਾ ਟਰੈਕਟਰ ਦਿੱਤਾ ਜਾ ਰਿਹਾ ਜੀ ਇਹ, ਤੇ 26 ਕੁਇੰਟਲ ਦੇ ਨਾਲ ਲਿਫਟ ਦੇ ਵਿੱਚ ਉਪਲਬਧ ਹੈ, ਜੋ ਕਿ ਇੰਨੀ ਕੈਟਾਗਰੀ 60 ਪਾਵਰ 55 ਪਾਵਰ ਕੈਟਾਗਰੀ ਦੇ ਵਿੱਚ ਉਪਲਬਧ ਕੰਪੀਟੀਸ਼ਨ ਦੇ ਵਿੱਚ ਨਹੀਂ ਹੈ।
ਲਓ ਜੀ, ਇਹ ਕਲਾਸਿਕ ਪ੍ਰੋ ਦੇ ਵਿੱਚ ਆ ਗਿਆ ਨਾ, ਜਿਵੇਂ ਉਹਦੇ ਨਾਲੋਂ ਦੇਖ ਸਕਦੇ ਹੋ ਉਧਰ ਉਹਦੀ ਥੋੜੀ ਸੋ ਚੇਂਜ ਕਰਤੀ। ਲਓ ਜੀ,
ਆਪਣੇ ਟਰੈਕਟਰ ਦੇ ਵਿੱਚ 26।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚਿਆ ਸ਼ਹਿਰ ਜਗਰਾਉਂ PDF ਮੇਲੇ ਤੇ। ਤੁਹਾਨੂੰ ਸਾਰਾ ਆਪਾਂ ਮੇਲਾ ਦਿਖਾਵਾਂਗੇ ਤੇ ਚੱਲਦੇ ਹਾਂ, ਤੁਹਾਨੂੰ ਸਾਰਾ ਆਪਾਂ ਮੇਲਾ ਦਿਖਾਉਂਦੇ ਹਾਂ। ਤੇ ਬਾਕੀ ਤੁਸੀਂ ਵੀਡੀਓ ਦੇ ਐਂਡ ਤੱਕ ਬਾਤ ਜ਼ਰੂਰ ਕਰਿਓ ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਜਿਹੜੀ ਹੈ ਉਹ ਦੇਖਦੇ ਹੁੰਦੇ ਹੋ। ਲਓ ਜੀ, ਆਪਾਂ ਪਹੁੰਚੇ ਹਾਂ ਜਗਰਾਉਂ PDF ਮੇਲੇ ਤੇ, PDF international dairy agri expo 2026 Jagraon, ਤੇ 7, 8, 9 ਫਰਵਰੀ 2026। ਤੇ ਚੱਲਦੇ ਹਾਂ, ਤੁਹਾਨੂੰ ਦਿਖਾਉਣਾ ਸਾਰਾ ਆਪੇ ਐਕਸਪੋ ਤੇ ਕੀ ਕੁਛ ਆਪਾਂ ਨੂੰ ਐਕਸਪੋ 'ਤੇ ਦੇਖਣ ਨੂੰ ਮਿਲੂਗਾ, ਤੁਹਾਨੂੰ ਸਾਰਾ ਆਪਾਂ ਦੱਸਾਂਗੇ। ਸੋ ਵੀਡੀਓ ਐਂਡ ਤੱਕ ਵਾਚ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ ਆਪਾਂ ਪਹੁੰਚੇ ਹਾਂ ਤੇ ਇੱਥੇ ਤੁਹਾਨੂੰ ਮਿਲ ਜੂ ਟੈਂਕੀ। ਲਓ ਵੀ ਇਹਨਾਂ ਕੋਲ ਟੈਂਕੀ
ਚੱਲ ਠੀਕ ਹੈ, ਬਾਏ ਬਾਏ ਬਾਏ।
15 ਸਾਲ ਦੀ ਕਹਿੰਦੇ ਗਾਰੰਟੀ ਆ। 15 ਸਾਲ ਦੀ ਗਾਰੰਟੀ ਆ ਬਾਈ?
ਹਾਂਜੀ, 15 ਸਾਲ ਦੀ ਗਾਰੰਟੀ ਜੀ।
ਓਕੇ
NSS certified ਹੈ, ਮਾਈਕਰੋਬਿਨ ਟੈਕਨੋਲੋਜੀ ਹੈ ਜੀ। ਇਹ ਟੈਂਕੀ ਦੇ ਢੱਕਣ ਨੂੰ ਹੱਥ ਲਾ ਕੇ ਦੇਖੋ ਭਾਜੀ, ਅੰਦਰੋਂ ਥਿਕਨੈਸ ਦੇਖੋ ਜੀ।
ਓਕੇ, ਠੀਕ ਆ ਵੀਰੇ, ਠੀਕ ਆ ਵੀਰੇ।
ਇਹ ਟੈਂਕੀ ਯੂਰਪੀਅਨ ਸਟੈਂਡਰਡ ਦੇ ਹਿਸਾਬ ਨਾਲ ਬਣੀ ਆ।
ਓਕੇ।
ਜੇ 4 ਤੋਂ 5 ਦਿਨ ਬਾਅਦ ਵੀ ਆਊਟਿੰਗ ਤੋਂ ਜਾ ਕੇ ਪਾ ਕੇ ਪਾਣੀ ਵੀ ਪੀਣਾ ਹੋਵੇ ਨਾ, ਪਾਣੀ ਪੀ ਸਕਦੇ ਆ, ਪੇਟ ਕੋਈ ਖਰਾਬੀ ਨਹੀਂ ਕਰੇਗੀ, ਕਿਉਂਕਿ ਮੈਕਰੋਮਿਨ ਟੈਕਨੋਲੋਜੀ ਯੂਜ਼ ਹੈ, ਹੈਕਸਾ ਫਾਰਮ ਹੈ।
ਹੂੰ ਹੂੰ। ਓਕੇ ਓਕੇ। ਓਕੇ ਵੀਰੇ।
15 ਸਾਲ ਦੀ ਰਿਟਰਨ ਚ ਵਾਰੰਟੀ ਹੈ ਭਈਆ।
ਠੀਕ ਆ ਵੀਰੇ। ਲਓ ਵੀ ਬਾਈ ਕਹਿੰਦਾ 15 ਸਾਲ ਦੀ ਭਾਈ ਰਿਟਰਨ ਦੇ ਵਿੱਚ ਗਾਰੰਟੀ ਹੈ ਜੀ ਟੈਂਕੀ ਦੀ। ਲਓ ਵੀ ਇਹ ਵੀ ਬਾਈ ਹੁਣੀ ਪਹੁੰਚੇ ਹੋਏ ਨੇ ਮੇਲੇ ਤੇ। ਤੇ ਬਾਕੀ ਬਾਈ ਉਹਨਾਂ ਕੋਲ ਢੋਲੀਆਂ ਵਗੈਰਾ ਹੈ ਵੀਰੇ, ਅੱਗੇ ਪਲਾਸਟਿਕ ਦਾ।
ਹਾਂਜੀ ਹਾਂਜੀ, ਆਹ ਦੱਸ ਦੇਣਗੇ ਭਾਜੀ, ਦੱਸੋ ਹਾਊਸ ਹੋਲਡ ਬਾਰੇ ਦੱਸ ਦਿਓ।
ਲਓ ਸਰ, ਹਾਂਜੀ ਸਰ।
ਹਾਂਜੀ ਸਰ, ਅਸੀਂ ਅੱਜ ਫਸਟ ਟਾਈਮ ਇੱਥੇ PDFA ਜਿਹੜਾ ਜਗਰਾਉਂ ਦੇ ਵਿੱਚ ਮੇਲਾ ਲੱਗਾ ਹੋਇਆ ਹੈ ਐਗਰੀ ਐਂਡ ਐਕਸਪੋ ਦਾ, ਇੰਟਰਨੈਸ਼ਨਲ ਮੇਲਾ ਹੈ।
ਹਾਂਜੀ, ਠੀਕ ਆ ਜੀ।
ਫਸਟ ਟਾਈਮ ਅਸੀਂ ਪਾਰਟਿਸਿਪੇਟ ਇੱਥੇ ਕਰ ਰਹੇ ਹਾਂ।
ਓਕੇ।
ਔਰ ਸਾਡਾ ਅਸੀਂ ਵੈਕਟਸ ਕੰਪਨੀ ਵੱਲੋਂ ਵੈਕਟਸ ਦੇ ਸਾਡੇ ਵਾਟਰ ਟੈਂਕ ਆਉਂਦੇ ਆ, ਵੈਕਟਸ ਦਾ ਆਪਣਾ ਹਾਊਸ ਹੋਲਡ ਆਉਂਦਾ ਹੈਗਾ।
ਹਾਂਜੀ। ਓਕੇ।
ਇਸ ਹਾਊਸ ਹੋਲਡ ਦੀ 1 ਈਅਰ ਦੀ ਰਿਪਲੇਸਮੈਂਟ ਗਾਰੰਟੀ ਹੈਗੀ ਆ।
ਠੀਕ ਆ ਜੀ।
ਅਨਬ੍ਰੇਕੇਬਲ ਪ੍ਰੋਡਕਟ ਹੈਗਾ। ਇਹਦੇ ਵਿੱਚ ਜਿਹੜੀ ਸਾਡੀ ਮਿਲਕ can ਆਉਂਦੀ ਆ, ਇਹ 100% ਫੂਡ ਗ੍ਰੇਡ ਮਟੀਰੀਅਲ ਦੀ ਬਣੀ ਹੋਈ ਆ।
ਠੀਕ ਆ ਜੀ। ਹਾਂਜੀ।
ਉਹ ਤੁਸੀਂ ਦੇਖ ਸਕਦੇ ਹੋ ਅੰਦਰ ਟੋਟਲ ਜਿਹੜਾ ਮਟੀਰੀਅਲ ਲੱਗਾ ਹੋਇਆ, ਫੂਡ ਗ੍ਰੇਡ ਮਟੀਰੀਅਲ ਲੱਗਾ ਹੋਇਆ।
ਠੀਕ ਆ ਜੀ। ਓਕੇ ਵੀਰੇ।
ਤੋ ਅਸੀਂ ਆਲ ਮਿਲਕ ਮੈਨਸ ਨੂੰ ਅਪਲਾਈ ਕਰਦੇ ਹਾਂ ਕਿ ਤੁਸੀਂ ਵਧੀਆ ਦੁੱਧ ਵਾਸਤੇ ਸਾਡੀ ਵੈਕਟਰਸ ਦੀ ਮਿਲਕ can ਜਿਹੜੀ ਯੂਜ਼ ਕਰੋ।
ਹਾਂਜੀ। ਠੀਕ ਆ, ਤੁਸੀਂ 3 ਦਿਨ ਇੱਥੇ ਹੀ ਆ ਬਾਈ, ਹਨਾ?
ਹਾਂਜੀ, ਅਸੀਂ 3 ਦਿਨ ਵਾਸਤੇ ਇੱਥੇ ਪਾਰਟਿਸਿਪੇਟ ਕਰਨ ਆਏ ਹਾਂ।
ਠੀਕ ਆ ਵੀਰੇ।
7, 8, 9, ਅੱਜ ਦਾ ਦਿਨ, ਕੱਲ੍ਹ ਦਾ ਦਿਨ ਤੇ ਪਰਸੋਂ ਦਾ ਦਿਨ, ਮੰਡੇ ਤੱਕ ਆਪਾਂ ਇੱਥੇ ਪਾਰਟਿਸਿਪੇਟ ਕਰ ਰਹੇ ਹਾਂ।
ਓਕੇ ਓਕੇ। ਠੀਕ ਆ ਜੀ। ਠੀਕ ਆ, ਬਾਕੀ ਜਿਵੇਂ ਆਪਣੇ ਘਰਾਂ 'ਚ ਡੇਲੀ ਜਿਹੜਾ ਸਮਾਨ ਯੂਜ ਹੁੰਦਾ ਬਾਈ ਉਹਨਾਂ ਕੋਲ ਤੁਹਾਨੂੰ ਉਹ ਵੀ ਸਾਰਾ ਮਿਲ ਜੂਗਾ।
ਹਾਂਜੀ, ਉਹ ਵੀ ਹੈ। ਤਾਂ ਫਾਰਮਰ ਵਾਸਤੇ ਸਾਡੇ ਕੋਲ 5 ਸਾਈਜ਼ ਦੇ ਤਸਲੇ ਵਗੈਰਾ ਹੈਗੇ ਆ, ਫਾਰਮਰ ਹੈਗੇ ਆ ਸਾਡੇ ਕੋਲ, ਤੇ ਸਟੂਲ ਵਗੈਰਾ, ਡਸਟਬਿਨ ਹੈਗਾ, ਕਾਫੀ ਆਈਟਮ ਹੈਗੀ ਸਾਡੇ ਕੋਲ।
ਹਾਂਜੀ। ਓਕੇ। ਓਕੇ। ਠੀਕ ਆ ਜੀ। ਓਕੇ। ਠੀਕ ਆ ਵੀਰੇ। ਲਓ ਜੀ, ਤੇ ਇੱਧਰ ਚੱਲਦੇ ਆ ਭਾਈ Vishwakarma agriculture and dairy equipment. ਲਓ ਵੀ, ਇਹਨਾਂ ਕੋਲੇ ਤੁਹਾਨੂੰ ਮਿਲ ਜੂਗਾ ਨਾ, ਜਿਵੇਂ ਤੁਹਾਨੂੰ ਦਿਖਾਉਣੇ ਆ ਆਪਾਂ। ਆ ਗਈ 5000 ਦੀ, ਇਹ ਹੈਗੀ ਆ ਗੋਹਾ ਸੁੱਟਣ ਵਾਲੀ ਇੱਦਾਂ ਦੇ। ਲਓ ਵੀ, ਇਹ ਪਲਾਸਟਿਕ 'ਚ ਆ ਗਈ। ਇਹ ਹੈਗੀ 4000 ਦੀ। ਲਓ ਵੀ, ਤੇ ਬਾਕੀ ਇਹ ਹੋ ਗਈਆਂ ਭਾਈ। ਬਾਕੀ ਹੋਰ ਵੀ ਆਪਾਂ ਇਹਦੇ ਮਤਲਬ ਵਰਤੋਂ ਕਰ ਸਕਦੇ ਹਾਂ ਸਮਾਨ ਇਹ ਚੀਜ਼ ਦੀ, ਜ਼ਰੂਰੀ ਨਹੀਂ ਵੀ ਇਕੱਲਾ ਗੋਹਾ ਹੀ ਸੁੱਟਣਾ ਆਪਾਂ ਨੇ ਇਹਦੇ ਵਿੱਚ। ਇਹਦਾ ਮੈਂ ਤੁਹਾਨੂੰ ਇੱਕ ਦੱਸਤਾ ਵੀ ਭਾਈ ਐਂ ਗੋਹਾ ਸੁੱਟਣ ਵਾਸਤੇ ਆ ਇਹ। ਠੀਕ ਆ ਜੀ, ਬਾਕੀ ਚੱਲਦੇ ਹਾਂ ਅੱਗੇ। ਤੇ ਆਹ ਗੋਹਾ ਇਕੱਠਾ ਕਰਨ ਵਾਲੀ ਆ ਗਈ ਮੈਨੂੰ ਲੱਗਦਾ। ਹਾਂ, ਇਹ ਉਹੀ ਆ। ਲਓ ਵੀ, ਆਹ ਵੀ ਦੇਖੋ, ਆਹ ਵੀ ਚੀਜ਼ ਸੋਹਣੀ ਹੈ, 2500 ਦਾ ਇਹ, ਜਿਵੇਂ ਢੋਲ ਵਗੈਰਾ ਹੋ ਗਏ ਹਨਾ।
ਲਾਲੀ ਓਏ,
ਤੇ ਆਹ ਆ ਗਿਆ, ਆਹ ਬਾਈ ਪਾਥੀਆਂ ਵਾਲਾ ਹੈ ਬਾਈ,
ਉਹ ਧੰਨੇ ਨੂੰ ਫੜਾ ਦੇ ਫਿਰ ਪਰੇ।
ਪਾਥੀਆਂ ਵਾਲਾ ਬਾਈ ਆਹ।
ਹਾਂਜੀ ਵੀਰੇ।
ਓਕੇ। ਲਓ ਜੀ, ਤੇ ਇਹ ਹੈਗਾ ਪਾਥੀਆਂ ਪੱਥਣ ਵਾਲਾ। ਐ ਐ, ਅੱਛਾ, ਓਕੇ। ਲਓ ਵੀ, ਤੇ ਚੱਲਦੇ ਹਾਂ ਅੱਗੇ। ਲਓ ਵੀ, ਬਾਕੀ ਆ ਮੈਟ ਆ ਗਏ ਨਾ ਸਾਰੇ ਇੱਧਰ। ਲਓ ਵੀ, ਥੱਲੇ ਡੰਗਰਾਂ ਦੇ ਵਿਛਾਉਣ ਵਾਲੇ ਮੈਟ ਮੱਝਾਂ ਦੇ ਹਨਾ, ਉਹ ਸਾਰੇ ਮੈਟ ਆ ਗਏ। ਬਾਕੀ ਆ ਟਰਾਲੀਆਂ ਆ ਗਈਆਂ ਅਲੱਗ-ਅਲੱਗ। ਲਓ ਵੀ, ਜਿਵੇਂ 4000 ਦੀ ਆ, ਇਹ 5000 ਦੀ ਆ, ਐਂ ਅਲੱਗ-ਅਲੱਗ ਰੇਟ ਨੇ। ਆ ਮੈਟਿੰਗ ਇੱਧਰ ਪਈ ਆ ਸਾਰੀ ਹਨਾ। ਤੇ ਇੱਧਰ ਆ ਗਏ ਭਾਈ ਕੈਬਨ। ਲਓ ਜੀ, ਆਹ ਕੈਬਨ ਆ ਗਿਆ ਏਸੀ। ਲਓ ਵੀ, ਲਓ ਜੀ, PDF Jagraon ਮੇਲੇ ਤੇ ਆਪਾਂ ਪਹੁੰਚੇ। ਤੁਹਾਨੂੰ ਇੱਥੇ ਆਪਾਂ ਕੈਬਨ ਦਿਖਾਉਣੇ ਆ, ਏਸੀ ਕੈਬਨ ਮਸ਼ੀਨ ਦਾ, ਚੈੱਕ ਕਰੋ ਨਾ। ਲਓ ਜੀ, ਇੱਧਰ ਗੱਠਾ ਬਣਾਉਣ ਵਾਲਾ ਮੱਕੀ ਦੇ ਅਚਾਰ ਦੀਆਂ ਨਾ। ਲਓ ਜੀ, ਚੱਲਦੇ ਹਾਂ ਅੱਗੇ। ਤੇ ਬਾਕੀ ਇੱਧਰ ਆ ਗਿਆ ਮੱਕੀ, ਤੇ ਆਹ ਹੈਗਾ ਇੱਧਰ ਭਾਈ ਭਾਰਤ ਇੰਡਸਟਰੀਅਲ, ਇਹ ਹੈਗਾ ਕਣਕ, ਝੋਨਾ, ਮੱਕੀ, ਬਾਜਰਾ, ਜਵਾਰ ਕਟਾਈ ਦੀ ਮਸ਼ੀਨ। ਲਓ ਵੀ, ਚੱਲਦੇ ਹਾਂ ਅੱਗੇ। ਬਾਕੀ ਬਹੁਤ ਸਾਰੇ ਖੇਤੀਬਾੜੀ ਤੁਹਾਨੂੰ ਇੰਪਲੀਮੈਂਟ ਇੱਥੇ ਦੇਖਣ ਨੂੰ ਜਿਹੜੇ ਮਿਲ ਜਾਣਗੇ। ਤੇ ਅੱਗੇ ਆ ਗਏ ਐਗਰੀ ਜ਼ੋਨ ਵਾਲੇ। ਲਓ ਵੀ, ਐਗਰੀ ਜ਼ੋਨ ਵਾਲੇ ਆ ਗਏ। ਆਹ ਆ ਗਏ ਡੈਰੀ ਦੇ ਸਾਰੇ ਮਸ਼ੀਨਾਂ ਆ ਗਈਆਂ ਡੈਰੀ ਹਨਾ, ਦੁੱਧ ਚੋਣ ਵਾਲੀਆਂ। ਮੈਟ ਆ ਗਏ ਜਿਵੇਂ, ਲਓ ਵੀ ਮੈਟ ਆ ਗਏ ਜਿਵੇਂ ਹਨਾ। ਤੇ ਆਹ ਦੁੱਧ ਠੰਡਾ ਕਰਨ ਵਾਲਾ 100 ਲੀਟਰ ਹੈ। ਓਕੇ, ਬਾਕੀ ਆ ਪੱਖਾ ਆ ਗਿਆ ਨਾ। ਬਾਕੀ ਹੋਰ ਵੀ ਡੈਰੀ ਦੇ ਪ੍ਰੋਡਕਟ ਤੁਹਾਨੂੰ ਮਿਲ ਜਾਣਗੇ। ਫੌੜੇ ਆ ਗਏ। ਲਓ ਵੀ, ਆ ਫੌੜੇ ਆ ਗਏ ਪਲਾਸਟਿਕ ਦੇ। ਲਓ ਵੀ, ਤੇ ਆ ਦੁੱਧ ਚਵਾਈ ਵਾਲੀ ਮਸ਼ੀਨਾਂ ਆ ਗਈਆਂ ਸਾਰੀਆਂ। ਲਓ ਵੀ ਚੈੱਕ ਕਰੋ। ਤੇ ਆ ਜਾਓ, ਚੱਲਦੇ ਆ ਅੱਗੇ। ਤੇ ਇੱਧਰ ਸ਼ਕਤੀਮਾਨ ਵਾਲੇ, ਇੱਧਰ ਆ ਗਏ ਜਨਰੇਟਰ ਸੇਖੋ ਵਾਲੇ। ਲਓ ਜੀ, ਇੱਥੇ 10 ਕਿਲੋ ਵਾਟ ਤੋਂ ਲੈ ਕੇ 50 ਕਿਲੋ ਵਾਟ ਓਪਨ ਸਾਇਲੈਂਟ ਪੁਰਾਣੇ ਜਨਰੇਟਰ ਖਰੀਦੇ ਤੇ ਵੇਚੇ ਜਾਂਦੇ ਹਨ ਭਾਈ। ਆਹ ਸਾਰੇ ਇਹਨਾਂ ਦੇ ਜਨਰੇਟਰ ਆ ਗਏ ਹਨਾ। ਲਓ ਜੀ, ਜਿਵੇਂ ਆਹ ਆ ਗਿਆ 12 HP ਦਾ, ਇਹ ਹੈਗਾ 72,000 ਦਾ, ਇਹਤੇ ਡਿਸਕਾਊਂਟ ਚੱਲ ਰਿਹਾ 6,000 ਦਾ। ਜਿਵੇਂ ਆਹ ਆ ਗਿਆ ਇੱਧਰ ਮਹਿੰਦਰਾ ਦਾ ਨਾ, ਤੇ ਇਹ ਆ ਗਿਆ ਜਿਵੇਂ 10 ਕਿਲੋ ਦਾ, ਇਹ ਹੈਗਾ 2,70,000 ਦਾ। ਆਹ ਆ ਗਿਆ ਇੱਧਰ 15 ਦਾ, ਇਹ ਹੈਗਾ 2,65,000 ਦਾ ਤੇ 285 ਦਾ ਹੈ, ਇਹ 'ਤੇ ਵੀ ਡਿਸਕਾਊਂਟ ਚੱਲ ਰਿਹਾ। ਲਓ ਵੀ, ਇਹ ਹੈਗਾ 265 ਦਾ। ਤੇ ਅੱਗੇ ਆ ਗਿਆ 15 ਦਾ, ਇਹ ਹੈਗਾ 270 ਦਾ, ਊਂ 290 ਦਾ ਇਹ, ਠੀਕ ਹੈ ਜੀ। ਬਾਕੀ ਆਹ ਆ ਗਿਆ ਇੱਧਰ 56 ਦਾ, ਐਸਰ ਇੰਜਨ ਆ, ਐਸਰ ਦਾ ਇੰਜਨ ਹੈ 'ਚ, ਇਹ ਹੈਗਾ 43,500, ਇਹ 'ਤੇ ਵੀ 25,000 ਦਾ ਡਿਸਕਾਊਂਟ ਆ। ਅੱਗੇ ਆ ਟਾਟਾ 709 ਦਾ ਇੰਜਨ ਹੈ ਇਹਦੇ ਵਿੱਚ, ਇਹ 35 ਕਿਲੋ ਵਾਟ ਦਾ, ਇਹ ਹੈਗਾ 2,95,000 ਦਾ।
ਤੇ ਆ ਤੁਹਾਨੂੰ ਦਿਖਾ ਨੇ ਇੱਧਰ 12 HP ਦੇ ਵਿੱਚ 7.5 ਦਾ, ਇਹ ਹੈਗਾ 72 ਦਾ। ਲਓ ਵੀ ਆ ਜਨਰੇਟਰ ਸਾਰੇ ਹਨਾ। ਇੱਧਰ ਮਹਿੰਦਰਾ ਦੀ ਇੰਜਣ ਆ ਗਿਆ, ਸਾਰਾ ਮਹਿੰਦਰਾ ਦਾ ਇੰਜਣ ਲੱਗਿਆ, ਦੇਖ ਸਕਦੇ ਹੋ। ਲਓ ਵੀ ਮਹਿੰਦਰਾ ਦਾ ਇੰਜਣ ਆ ਗਿਆ ਇਹ 20 ਕਿਲੋ ਵਾਟ ਦਾ, 1,95,000 ਦਾ। ਲਓ ਵੀ 1,52,000। ਲਓ ਵੀ ਤੇ ਇੱਧਰ ਆ ਗਏ ਆਪਣੇ ਸ਼ਕਤੀਮਾਨ ਵਾਲੇ, ਤੇ ਆਹ ਸਾਰੇ ਸ਼ਕਤੀਮਾਨ ਵਾਲੇ ਆ ਗਏ ਇੱਧਰ ਹਨਾ। ਲਓ ਵੀ ਇਹ ਸਾਰੇ ਇਹਨਾਂ ਦੇ ਇੰਪਲੀਮੈਂਟ ਆ ਗਏ ਸ਼ਕਤੀਮਾਨ ਵਾਲਿਆਂ ਦੇ ਹਨਾ। ਚੱਲਦੇ ਆ ਤੇ ਡੈਰੀ ਸੰਬੰਧਿਤ, ਖੇਤੀਬਾੜੀ ਸੰਬੰਧਿਤ ਬਹੁਤ ਸਾਰੇ ਇੰਪਲੀਮੈਂਟ ਤੁਹਾਨੂੰ ਇਹ ਐਕਸਪੋ ਦੇ ਦੇਖਣ ਨੂੰ ਮਿਲ ਜਾਣਗੇ। ਤੇ ਬਾਕੀ ਚੱਲਦੇ ਹਾਂ ਆਪਾਂ ਅੱਗੇ, ਬਹੁਤ ਵੱਡਾ ਐਕਸਪੋ ਹੈ ਇਹ, ਜੇ ਹੋ ਸਕਦਾ ਵੀ ਆਪਾਂ ਦੋ ਵੀਡੀਓ ਸ਼ੂਟ ਕਰੀਏ ਇਹਦੀਆਂ। ਲਓ ਵੀ ਅੱਗੇ ਆ ਮੈਟਿੰਗ ਫੇਰ ਆ ਗਈ ਤੇ ਮੱਝਾਂ ਵਾਲੀ ਆਹ ਆ ਗਈਆਂ ਟਰਾਲੀਆਂ ਜਿਹੜੀਆਂ ਪਹਿਲਾਂ ਦਿਖਾਈਆਂ ਤੀਆਂ। ਠੀਕ ਆ ਜੀ, ਇਹ ਹੈਗੇ ਨੇ ਭਾਈ GN dairy product ਵਾਲੇ ਹੈ। ਲੈ ਵੀ ਲਿਆ ਵੀਰੇ, ਤੇ ਇਹਨਾਂ ਕੋਲ ਵੀ ਤੁਹਾਨੂੰ ਪਲਾਸਟਿਕ ਦੀਆਂ ਮਿਲ ਜਾਣਗੀਆਂ। ਬਾਕੀ ਆਹ ਗੋਹਾ ਖਿੱਚਣ ਵਾਲੀਆਂ ਨਾ। ਲਓ ਵੀ ਆਹ ਪਲਾਸਟਿਕ ਦੀਆਂ ਹੋ ਗਈਆਂ, ਤੇ ਆਹ ਇੱਧਰ ਮੈਟ ਪਏ ਨੇ ਹਨਾ। ਲਓ ਵੀ ਬਾਈ ਇਹ ਕਿੰਨੇ ਦਾ ਮੈਟ ਇਹ?
ਇਹ 2500 ਦਾ ਮੈਟ ਆ ਜੀ।
ਓਕੇ, ਕਿੰਨੇ ਬਾਈ ਕਿੰਨੇ ਦਾ ਹੁੰਦਾ ਇਹ?
ਇਹ 4 6.5 ਦਾ ਜੀ।
4 6.5 ਦਾ। ਇਹਦੇ ਕਿੰਨੇ ਡੰਗਰ ਖੜ ਜਾਂਦੇ ਨੇ?
ਇੱਕ ਹੀ ਖੜੂ।
ਇੱਕ ਹੀ ਖੜੂਗਾ, ਠੀਕ ਆ।
3 ਸਾਲ ਦੀ ਗਾਰੰਟੀ, ਟੁੱਟ ਜੇ ਤਿੜਕ ਜੇ ਜੀ।
ਠੀਕ ਆ।
ਹਾਂਜੀ।
ਠੀਕ ਆ, ਠੀਕ ਆ। 4 ਸਾਢੇ, ਹਾਂ ਇੱਕ ਹੀ ਖੜੂਗਾ ਤੇ ਠੀਕ ਆ। ਓਕੇ, ਲਓ ਵੀ ਬਾਈ ਕਹਿੰਦਾ 3 ਸਾਲ ਦੀ ਗਾਰੰਟੀ ਆ। ਠੀਕ ਆ ਵੀਰੇ। ਤੇ ਆਹ ਦੂਈ ਆ ਗਈ ਪਲਾਸਟਿਕ ਦੀ ਗੋਹੇ ਵਾਲੀ ਹੈ।
ਹਾਂਜੀ।
ਇਹ ਚੱਕੀ ਵੀ ਜਾਂਦੀ ਇੱਧਰੋਂ ਕਿ ਨਹੀਂ? ਅੱਛਾ, ਇਹ ਸਿੰਪਲ ਹੀ ਆ। ਠੀਕ ਆ।
ਉਹ ਲੈਫਟ ਵਾਲੀਆਂ ਉੱਧਰ ਆ ਜੀ।
ਅੱਛਾ, ਉਹ ਲੋਹੇ 'ਚ ਹੀ ਆਉਂਦੀ ਲਿਫਟ ਵਾਲੀ।
ਹਾਂਜੀ, ਇਸ ਦੀ ਸਟੀਲ ਆ ਜੀ।
ਓਕੇ, ਲਓ ਜੀ, ਇਹ 4000 ਦੀ ਹੈ। ਠੀਕ ਆ। ਇਹ 6000 ਦੀ ਆ। ਲਓ ਵੀ ਤੇ ਆਹ ਚੱਕੀ ਜਾਂਦੀ ਆ ਲਿਫਟ ਵਾਲੀ, ਜਿਵੇਂ ਆ ਮੈਂ ਪਹਿਲਾਂ ਦੱਸਿਆ ਸੀ ਨਾ, ਜਿਵੇਂ 4000 ਦੀ ਆ, ਉਹ 5000 ਦੀ, ਉਹ ਪਰਲੀ 6000 ਦੀ। ਠੀਕ ਆ ਜੀ। ਤੇ ਆ ਜਾਓ ਚੱਲਦੇ ਆ ਅੱਗੇ। ਅੱਗੇ ਆ ਗਏ ਭਾਈ BSC India ਵਾਲੇ। ਇਹਨਾਂ ਦੇ ਵੀ ਭਾਈ ਤੁਸੀਂ ਦੇਖੋ, ਚੈੱਕ ਕਰੋ। ਲਓ ਵੀ ਇਹਨੂੰ ਆਪਾਂ ਮਿੰਨੀ ਰੂਟਾਵੀਟਰ ਕਹਿ ਸਕਦੇ ਹਾਂ। ਇਹ ਆ ਗਏ ਮਿੰਨੀ ਰੂਟਾਵੀਟਰ।
ਆਹ ਪਿਆ ਜਿਵੇਂ ਕਣਕ ਵਾਲਾ ਹੋ ਗਿਆ ਨਾ, ਹਾਂ, ਇਹ ਕਣਕ ਵਾਲਾ ਕਟਰ ਹੋ ਗਿਆ ਜਿਵੇਂ। ਲਓ ਵੀ, ਆਹ ਪਏ ਨੇ ਇੱਧਰ, ਚੈੱਕ ਕਰੋ। ਆਹ ਪਿਆ ਛੋਟਾ, ਜਿਵੇਂ ਆਪਾਂ ਛੋਟਾ ਮਾੜਾ ਮੋਟਾ ਬਾਗ ਬੂਗ 'ਚ ਆਪਾਂ ਨੂੰ ਲੋੜ ਪੈਂਦੀ ਹੋਵੇ ਨਾ, ਉਹ ਚੀਜ਼ ਵਾਸਤੇ ਇਹ ਚੀਜ਼ਾਂ ਨੇ। ਤੇ ਆਹ ਵੀ ਕਣਕ ਵਾਲਾ ਆ ਗਿਆ ਕਟਰ। ਲਓ ਵੀ, ਉੱਥੋਂ ਮਗਰੋਂ ਚਲਾ ਹੋਊਗੀ ਇਹ। ਲਓ ਵੀ, ਇੱਥੋਂ ਇਹ ਮਤਲਬ ਇੱਦਾਂ ਚਲਾ ਹੋਊਗੀ ਸਾਰੀ। ਲਓ ਜੀ, ਤੇ ਪੈਟਰੋਲ ਸ਼ਾਇਦ ਇੰਜਨ ਹੁੰਦਾ ਇਹਦਾ। ਬਾਕੀ ਚੱਲਦੇ ਹਾਂ ਅੱਗੇ ਤੇ ਹੋਰ ਦਿਖਾਉਂਦੇ ਤੁਹਾਨੂੰ। ਤੇ ਇੱਧਰ ਸਾਰਾ ਡੈਰੀ ਸੰਬੰਧਿਤ, ਜਿਵੇਂ ਮੱਝਾਂ ਸੰਬੰਧਿਤ ਸਾਰਾ ਹਨਾ ਸਮਾਨ ਤੁਹਾਨੂੰ ਮਿਲ ਜੂਗਾ। ਜਿਵੇਂ ਆਹ ਦੇਖੋ ਸਾਰਾ। ਲਓ ਵੀ, ਆਹ ਦੇਖੋ, ਇਹ ਮੱਝਾਂ ਵਾਸਤੇ। ਲਓ ਵੀ, ਇਹ ਹੈਗਾ ਇੰਨੇ ਦਾ ਭਾਈ। ਲਓ ਵੀ, ਆਹ 33,000 ਦੀ ਆ। ਕਿੰਨੇ ਲੀਟਰ ਦੀ ਆ ਬਾਈ ਇਹ?
ਹਾਂਜੀ, ਇਹ 25 ਲੀਟਰ ਦੀ ਵੀਰ।
ਕਿੰਨੇ ਲੀਟਰ ਦੀ ਹੈ? 25 ਲੀਟਰ ਦੀ। ਲਓ ਜੀ, 25 ਲੀਟਰ ਦੀ। ਤੇ ਆਹ ਦੇਖੋ ਇੱਧਰ, ਇਹ ਘੁੰਮਦਾ ਵੀ ਆ?
ਘੁੰਮਣ ਵਾਲਾ ਆ।
ਅੱਛਾ, ਘੁੰਮਣ ਵਾਲਾ ਉਹ ਆ, ਠੀਕ ਆ, ਘੁੰਮਣ ਵਾਲਾ ਹੈ। ਅੱਛਾ, ਇਹ ਮੋਟਰ ਲੱਗੀ ਹੈ, ਠੀਕ ਆ। ਓਕੇ, ਬਾਕੀ ਪੱਖਾ ਆ ਗਿਆ ਨਾ।
ਹਾਂਜੀ, ਇੱਕ ਆਹ ਨਵੀਂ ਚੀਜ਼ ਸਭ ਤੋਂ।
ਇਹ ਕੀ ਆ?
ਇਹ ਬੱਚਿਆਂ ਨੂੰ ਦੁੱਧ ਪਿਆਉਣ ਵਾਸਤੇ ਜੀ, ਜਿਵੇਂ ਸੁੱਕਾ ਦੁੱਧ ਪਾਉਂਦੇ ਆਪਾਂ, ਇਹਦੇ ਵਿੱਚ ਪਾ ਦੇਣਾ ਤੇ ਪਾਣੀ ਪਾ ਦੇਣਾ, ਇਹਨੇ ਆਪੇ ਮਿਕਸ ਕਰਨਾ ਤੇ ਗਰਮ ਕਰਕੇ ਤੇ ਬੱਚਿਆਂ ਨੇ ਇੱਥੋਂ ਪੀ ਜਾਣਾ।
ਹਾਂਜੀ, ਠੀਕ ਆ। ਅੱਛਾ, ਨਵੀਂ ਚੀਜ਼ ਆਈ ਹੈ ਨਾ। ਓਕੇ, ਕੀ ਪ੍ਰਾਈਜ਼ ਹੈ ਇਹਦਾ?
ਇਹ 1.5 ਲੱਖ ਆ ਜੀ।
1.5 ਲੱਖ ਦਾ, ਠੀਕ ਆ। ਲਓ ਜੀ, ਚੱਲਦੇ ਹਾਂ ਅੱਗੇ। ਲਓ ਵੀ, ਦੇਖੋ ਸਾਰਾ ਐਕਸਪੋ। ਚੱਲਦੇ ਹਾਂ ਅੱਗੇ। ਆਹ ਮੈਟ ਇਹਨਾਂ ਦੇ ਵਿਛਾ ਕੇ ਦਿਖਾਏ ਹੋਏ ਨੇ ਆ ਪਏ ਨੇ ਮੈਟ। ਲਓ ਵੀ, ਇੱਕ ਸਿੰਗਲ ਸਿੰਗਲ ਅਲੱਗ-ਅਲੱਗ ਡਿਜ਼ਾਈਨ ਮੈਟਿੰਗ। ਲਓ ਵੀ, ਚੱਲਦੇ ਹਾਂ ਅੱਗੇ ਤੁਹਾਨੂੰ। ਲਓ ਵੀ, ਅੱਗੇ ਚੱਲਦੇ ਹਾਂ ਆਪਾਂ ਸਵਰਾਜ ਵਾਲਿਆਂ ਦੇ, ਤੁਹਾਨੂੰ ਸਵਰਾਜ ਦਿਖਾਉਣਾ ਜਿਹੜਾ ਸਵਰਾਜ ਨਵਾਂ ਆਇਆ, ਪ੍ਰੋਟੈਕ। ਲਓ ਜੀ, 4x4 ਪ੍ਰੋਟੈਕ 15 ਸਪੀਡ 9528। ਤੇ ਆਹ ਇਹਦਾ ਮਤਲਬ ਵੀ ਪਲੇਟਫਾਰਮ ਬਹੁਤ ਖੁੱਲ੍ਹਾ ਕਰਤਾ ਜਿਹੜਾ ਇਹਨਾਂ ਨੇ ਇਹਦੇ ਵਿੱਚ ਸੁਧਾਰ ਕਰਿਆ। ਠੀਕ ਆ ਜੀ, 4x4 ਆ ਇਹ। ਸਮਾਰਟ ਕਨੈਕਟ ਕਰਤਾ ਇਹਨਾਂ ਨੇ ਇਹਦੇ ਵਿੱਚ। ਸਮਾਰਟ ਕਨੈਕਟ ਮਤਲਬ ਕਿ ਫੋਨ 'ਤੇ ਇਹਨੂੰ ਕੰਟਰੋਲ ਕਰ ਸਕਦੇ ਹੋ ਤੁਸੀਂ। ਸਮਾਰਟ ਕਨੈਕਟ ਮਤਲਬ ਕਿ ਕੋਈ। ਲਓ ਜੀ, ਚੈੱਕ ਕਰੋ ਮਗਰੋਂ ਨਾ, ਲਿੰਕਾਂ ਲੁੰਕਾਂ ਐਨ ਪੂਰੀਆਂ ਭਾਰੀ ਕਰਤੀਆਂ ਇਹਦੀਆਂ। ਬਾਕੀ ਪੂਰਾ ਹੈਵੀ ਬਣਾਤਾ ਇਹ।
ਇਹ ਹੈਗਾ ਵੀ 16 9 28 ਦੇ ਟਾਇਰ ਨੇ ਇਹਨੂੰ, 4x4। ਤੇ ਆਹ ਪਲੇਟਫਾਰਮ ਬਹੁਤ ਖੁੱਲ੍ਹਾ ਕਰਤਾ ਇਹਦਾ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਨਾ। ਬਾਕੀ ਮੀਟਰ ਚੈੱਕ ਕਰੋ ਨਾ। ਲਓ ਜੀ, ਤੇ ਆਹ ਖੜਾ 744 ਇੱਧਰ। ਲਓ ਜੀ, ਇਹ ਖੜਾ 744 ਸਾਈਡ ਗੇਅਰ ਦੇ ਨਾਲ ਨਾ। ਲਓ ਵੀ 15 ਸਪੀਡ PTO reverse. ਲਓ ਵੀ ਚੈੱਕ ਕਰੋ, 5 ਸਟਾਰ ਦੇ ਵਿੱਚ ਇਹ ਵੀ। ਲਓ ਵੀ ਚੈੱਕ ਕਰੋ ਨਾ। ਉੱਧਰ ਖੜਾ ਇਹ ਵੀ 4x4 ਤੇ ਇਹ ਵੀ ਹੈਗਾ 855। ਲਓ ਵੀ 15 ਸਪੀਡ ਹੈ ਨਾ, 855 ਜਿਹੜਾ ਨਵਾਂ ਆਇਆ। ਤੇ ਰੰਗ ਦੇਖੋ ਕਿਵੇਂ ਸਾਈਨ ਕਰਦਾ ਇਹਦਾ, ਕਿਉਂਕਿ ਇਹਦਾ ਰੰਗ ਥੋੜ੍ਹਾ ਜਿਹਾ ਇਹਨਾਂ ਨੇ ਚੇਂਜ ਕਰਿਆ ਨਾ। ਲਓ ਵੀ ਸਾਈਡ ਗੇਅਰ, ਤੇ ਇਹਦਾ ਹੀ ਪਲੇਟਫਾਰਮ ਇਹਨਾਂ ਨੇ ਮਤਲਬ ਬਹੁਤ ਉਹ ਕਰਤਾ, ਸਪੇਸ ਕਰਤੀ। ਬਾਕੀ ਸਾਰਾ ਦੇਖ ਸਕਦੇ ਕਾਫੀ ਚੇਂਜ ਕਰਤਾ ਇਹ ਟਰੈਕਟਰ ਦੇ ਵਿੱਚ ਇਹਨਾਂ ਨੇ। ਲਓ ਜੀ, ਇਹ ਆ ਸਵਰਾਜ ਜਿਹੜਾ ਨਵਾਂ ਆਇਆ। ਤੇ ਆ ਜਾਓ ਚੱਲਦੇ ਆ ਅੱਗੇ। ਤੇ ਆਹ ਇਹਨਾਂ ਦੀ ਮਸ਼ੀਨ ਆਉਂਦੀ ਆ ਸਵਰਾਜ ਵਾਲਿਆਂ ਦੀ। ਚੱਲਦੇ ਆ ਅੱਗੇ। ਅੱਗੇ ਆ ਗਿਆ ਫਾਰਮ ਟਰੱਕ। ਫਾਰਮ ਟਰੱਕ ਨੇ ਵੱਡਾ ਟਰੈਕਟਰ ਵੱਡੀ ਸੋਚ, ਇਹਨਾਂ ਨੇ ਲਿਖਿਆ ਵੀ ਹੋਇਆ ਇੱਥੇ ਬਾਈਆਂ ਨੇ। ਤੇ ਚੱਲਦੇ ਆ ਤੁਹਾਨੂੰ ਫਾਰਮ ਟਰੱਕ ਆਪਾਂ ਦਿਖਾਉਣੇ ਆ। ਫਾਰਮ ਟਰੱਕ 50 ਵੀ ਆਉਣ ਲੱਗ ਗਿਆ ਭਾਈ, ਉਹ ਖੜਾ ਉੱਧਰੋਂ ਵੀ ਦੇਖਦੇ ਆ ਆਪਾਂ ਜਾ ਕੇ। ਤੇ ਬਾਕੀ ਤੁਹਾਨੂੰ ਫਾਰਮ ਟਰੱਕ ਦਿਖਾਉਣੇ ਆ। ਲਓ ਜੀ, ਫਾਰਮ ਟਰੱਕ 39 ਦਿਖਾਈਏ ਪਹਿਲਾਂ ਤੁਹਾਨੂੰ ਆਪਾਂ। ਫਾਰਮ ਟਰੱਕ 39 ਦੇ ਵਿੱਚ ਵੀ ਤੁਹਾਨੂੰ, ਇਹਦੇ ਵਿੱਚ ਵੀ ਤੁਹਾਨੂੰ ਪਤਾ ਲੱਗੇ ਬਹੁਤ ਸਪੇਸ ਮਿਲ ਜੂਗੀ। ਇਹ ਹੁਣ ਸਾਰੀਆਂ ਕੰਪਨੀਆਂ ਕਰਨ ਲੱਗ ਗਈਆਂ ਤਕਰੀਬਨ। ਲਓ ਵੀ ਚੈੱਕ ਕਰੋ। ਤੇ ਇਹਨਾਂ ਨੇ ਵੀ ਸਾਈਡ ਤੇ ਸਲਾਂਸਰ ਕਰਤੇ ਸਾਰਿਆਂ ਦੇ ਅੱਗੇ, ਜਿਵੇਂ 100 ਦੇ ਵਿੱਚ ਆਉਂਦੀ ਨਾ, ਹੁਣ ਉਹਨਾਂ ਨੇ ਸਾਈਡ ਤੇ ਕਰਤੇ ਤੇ ਰੇਡੀਏਟਰ ਵਿੱਚ ਕਰਤਾ। ਲਓ ਜੀ, ਫਾਰਮ ਟਰੱਕ 39,
ਹਾਂਜੀ ਹਾਂਜੀ, ਜਿਹੜੇ ਵੀਰ ਸਟਾਲ ਤੇ ਆਏ ਨੇ, ਮੇਲੇ 'ਚ ਆਏ ਨੇ, ਉਹਨਾਂ ਦਾ ਸਵਾਗਤ ਹੈ ਜੀ ਫਾਰਮ ਟਰੈਕ ਟਰੈਕਟਰ ਕੰਪਨੀ ਵੱਲੋਂ।
39। ਲਓ ਵੀ ਇਹਨੂੰ ਆਉਂਦੇ ਨੇ 13 6 28 ਦੇ ਟਾਇਰ।
ਤੇ ਲੱਕੀ ਕੂਪਨ ਜੀ, ਸਾਡੀ ਸਟਾਲ ਤੇ ਲੱਕੀ ਕੂਪਨ ਭਰੇ ਜਾ ਰਹੇ ਆ ਜੀ ਬਿਲਕੁਲ ਫ੍ਰੀ ਦੇ ਵਿੱਚ। 2 ਵਜੇ ਆਪਾਂ ਇਨਾਮ ਕੱਢਾਂਗੇ।
ਤੇ ਆਹ ਆ ਗਿਆ ਫਾਰਮ ਟਰੱਕ 47,
ਜਿਹੜੇ ਵੀ ਵੀਰ ਸਟਾਲ ਤੇ ਆ ਰਹੇ ਨੇ, ਜ਼ਰੂਰ ਆਪਣਾ ਨਾਮ ਦਰਜ ਕਰਾਉਣ ਜੀ ਲੱਕੀ ਕੂਪਨ ਤੇ।
ਤੇ ਇਹ 4x4 ਆ। ਫਾਰਮ ਟਰੱਕ 47 4x4 ਦੇ ਵਿੱਚ।
ਤੇ ਦੁਪਹਿਰੇ 2 ਵਜੇ ਆਪਾਂ ਇਹ ਲੱਕੀ ਕੂਪਨ ਦਾ ਡਰਾਅ ਕੱਢਾਂਗੇ।
ਲਓ ਵੀ ਇਹਦਾ ਹਿੱਸਾ ਹੁੱਸਾ ਪੂਰਾ ਹੈਵੀ ਬਣਾਤਾ ਇਹਨਾਂ ਨੇ, ਹਨਾ।
ਤੇ ਇਸ ਕਰਕੇ ਜਿਹੜੇ ਵੀ ਸਟਾਲ ਤੇ ਆ ਰਹੇ ਨੇ, ਉਹ ਜ਼ਰੂਰ ਆਪਣਾ ਨਾਮ ਦਰਜ ਕਰਾਉਣ ਜੀ, ਬਿਲਕੁਲ ਫ੍ਰੀ ਦੇ ਵਿੱਚ ਲੱਕੀ ਕੂਪਨ ਵਾਸਤੇ ਸਾਡੀ ਸਟਾਲ ਤੇ।
ਲਓ ਵੀ, ਤੇ ਸੋਹਣਾ ਬਣਾਤਾ ਟਰੈਕਟਰ ਜੇ ਆਪਾਂ ਗੱਲ ਕਰੀਏ।
ਤੇ ਸਮਾਂ ਯਾਦ ਰੱਖਣਾ ਜੀ, 2 ਵਜੇ ਰਹਿ ਗਿਆ ਜੀ ਥੋੜਾ ਜਿਹਾ ਹੀ ਸਮਾਂ, ਤੇ ਹੋ ਗਿਆ ਜੀ 12:30, ਡੇਢ ਘੰਟੇ, ਡੇਢ ਘੰਟੇ ਬਾਅਦ ਆਪਾਂ ਲੱਕੀ ਕੂਪਨ ਦਾ ਡਰਾਅ ਕੱਢਾਂਗੇ, ਜਿਹਦੇ ਵਿੱਚ ਛੋਟੇ ਛੋਟੇ ਟਰੈਕਟਰ ਹੋਰ ਵੀ ਇਨਾਮ ਕੱਢੇ ਜਾਣੇ ਆ ਜੀ।
ਤੇ ਇਹਨਾਂ ਦੇ ਸਾਰਿਆਂ ਦੀ ਪਲੇਟਫਾਰਮ ਖੁੱਲੇ ਕਰਤੇ ਇਹਨਾਂ ਨੇ, ਸਾਈਡ ਗੇਅਰ ਕਰਤੇ, ਤੇ ਮੰਨ ਲਾ ਕਿ ਸੀਟ ਸੂਟ ਐਨ ਬੈਠਣ ਦਾ ਐਨ ਤਰੀਕਾ ਪੂਰਾ ਵਧੀਆ ਕਰਤਾ, LED ਲਾਈਟਾਂ ਕਰਤੀਆਂ ਸਾਰੀਆਂ, ਪੂਰਾ ਵਧੀਆ ਬਣਾਤਾ ਇਹਨਾਂ ਨੇ। ਠੀਕ ਹੈ ਜੀ। ਲਓ ਵੀ, ਤੇ ਬਹੁਤ ਸੋਹਣਾ ਬਣਾਤਾ ਇਹਨਾਂ ਨੇ ਫਾਰਮ ਟਰੱਕ ਨੂੰ।
ਤੇ ਸਮਾਂ ਹੈਗਾ 2 ਵਜੇ। 2 ਵਜੇ ਉਹਦੇ ਕੋਈ ਵੀਰ ਨੇ ਡੰਡ ਲਾਣੇ ਆ, ਗਾਣਾ ਗਾਣਾ, ਕੁਝ ਵੀ ਕਰਕੇ ਦਿਖਾਊਗਾ, ਉਹਨਾਂ ਨੂੰ ਵੀ ਆਪਾਂ ਇਨਾਮ ਦੇਵਾਂਗੇ।
ਲਓ ਵੀ, ਤੇ ਇੱਧਰ ਆ ਗਿਆ ਫਾਰਮ ਟਰੱਕ 60 65, 60 55 ਸੌਰੀ।
ਤੇ ਇਸ ਤੋਂ ਇਲਾਵਾ ਸਾਡੇ ਟਰੈਕਟਰਾਂ ਬਾਰੇ ਜਾਣਕਾਰੀ, ਜਿਵੇਂ ਸਾਡਾ ਵਰਲਡ ਮੈਕਸ ਟਰੈਕਟਰ ਹੈ ਜੀ, 6055 world Max 4 wheel drive tractor ਹੈ ਜੀ।
ਲਓ ਜੀ, ਇਹ ਥੋੜਾ ਜਿਹਾ ਜਿਵੇਂ ਕਹਿ ਦਈਏ ਲਗਜ਼ਰੀ ਲੁੱਕ 'ਚ ਬਣਾਇਆ ਇਹਨਾਂ ਨੇ, ਗੱਡੀਆਂ ਵਾਲੀ ਲੁੱਕ 'ਚ ਦਿੱਤੀ ਹੋਈ ਹੈ ਇਹਨੂੰ। ਲਓ ਜੀ, 60 55 ਫਾਰਮ ਟਰੱਕ ਹੈ ਨਾ
ਇਹ ਕਿਸੇ ਟਾਈਮ ਹੁੰਦਾ ਸੀਗਾ ਜੀ, ਹੁਣ 1,80,000 ਰੁਪਏ ਦੀ ਛੋਟ ਤੇ ਉਪਲਬਧ ਹੈ।
ਇਹਦਾ। ਲਓ ਵੀ, ਇਹਦਾ ਚੈੱਕ ਕਰੋ ਨਾ ਸਾਰੀ, ਤੇ ਬਹੁਤ ਸੋਹਣਾ ਪਲੇਟਫਾਰਮ ਵੀ ਇਹਦਾ ਖੁੱਲਾ ਬਣਾਤਾ।
ਕਦੇ 11,14,990 ਰੁਪਏ ਦਾ ਸੀ, ਤੇ ਅੱਜ ਦੇ ਟਾਈਮ ਦੇ ਵਿੱਚ ਹੁਣ ਇਹ ਤੁਹਾਨੂੰ 9,34,990 ਦਾ, ਮੋਟਾ ਮੋਟਾ 1,80,000 ਦਾ ਫਾਇਦਾ, ਜਿਹਦੇ ਵਿੱਚ GST ਦਾ ਤੇ ਕੰਪਨੀ ਵੱਲੋਂ ਛੋਟ, ਦੋਨਾਂ ਚੀਜ਼ਾਂ ਨੂੰ ਜੋੜ ਕੇ 1,80,000 ਰੁਪਇਆ ਸਸਤਾ ਟਰੈਕਟਰ ਦਿੱਤਾ ਜਾ ਰਿਹਾ ਜੀ ਇਹ।
ਜਿਵੇਂ ਪਲੇਟਫਾਰਮ ਤੇ ਆਪਾਂ ਗੱਲ ਕਰੀਏ, ਪਲੇਟਫਾਰਮ ਬਹੁਤ ਖੁੱਲਾ ਬਣ ਗਿਆ ਇਹਦਾ, ਹਨਾ। ਬਹੁਤ ਸੋਹਣਾ ਟਰੈਕਟਰ ਬਣਾਤਾ। ਲਓ ਜੀ, ਲਓ ਜੀ, ਤੇ ਵੇਟ ਲੱਗੇ ਹੋਏ ਨੇ ਮੂਹਰੇ ਦੇ। ਤੇ ਇੱਧਰ ਹੈਗਾ ਫਾਰਮ ਟਰੱਕ 60 55 ਇੱਧਰ ਵੀ। ਲਓ ਜੀ, ਇਹ ਕਲਾਸਿਕ ਪ੍ਰੋ ਦੇ ਵਿੱਚ ਆ ਗਿਆ ਨਾ, ਜਿਵੇਂ ਉਹਦੇ ਨਾਲੋਂ ਦੇਖ ਸਕਦੇ ਹੋ ਉੱਧਰ ਉਹਦੀ ਥੋੜੀ ਸੋਚ ਚੇਂਜ ਕਰਤੀ।
ਤੇ 26 ਕੁਇੰਟਲ ਦੇ ਨਾਲ ਲਿਫਟ ਦੇ ਵਿੱਚ ਉਪਲਬਧ ਹੈ, ਜੋ ਕਿ ਇੰਨੀ ਕੈਟਾਗਰੀ 60 ਪਾਵਰ 55 ਪਾਵਰ ਕੈਟਾਗਰੀ ਦੇ ਵਿੱਚ ਉਪਲਬਧ ਕੰਪੀਟੀਸ਼ਨ ਦੇ ਵਿੱਚ ਨਹੀਂ ਹੈ।
ਲਓ ਜੀ, T20 T20 gear ਆ ਗਏ ਇਹਦੇ।
ਆਪਣੇ ਟਰੈਕਟਰ ਦੇ ਵਿੱਚ 26 ਕੁਇੰਟਲ lift ਦੇ ਵਿੱਚ ਇਹ ਟਰੈਕਟਰ ਮਿਲ ਰਿਹਾ ਜੀ।
ਲਓ,
ਤੇ ਹੋਰ ਜਿਹੜੇ ਵੀਰ ਸਟਾਲ ਤੇ ਆ ਰਹੇ, ਇੱਕ ਵਾਰ ਫੇਰ ਤੋਂ ਮੈਂ ਯਾਦ ਕਰਾਦਾ ਜੀ ਵੀ ਲੱਕੀ ਕੂਪਨ ਅੱਗੇ ਭਰੇ ਜਾ ਰਹੇ ਆ ਜੀ।
ਇਹ ਆ ਗਿਆ ਫਾਰਮ ਟਰੱਕ 60 55 ਜੀ। ਤੇ ਇੱਧਰ ਆ ਗਿਆ ਫਾਰਮ ਟਰੱਕ 50।
ਜਿਹੜੇ ਵੀ ਵੀਰ ਨਾਮ ਦਰਜ ਕਰਾ ਰਹੇ ਨੇ ਲੱਕੀ ਕੂਪਨ 'ਚ, ਉਹ 2 ਵਜੇ ਜ਼ਰੂਰ ਸਟਾਲ ਤੇ ਆ ਜਾਣ, ਤੇ 2 ਵਜੇ ਆਪਾਂ ਲੱਕੀ ਕੂਪਨ ਦਾ ਡਰਾਅ ਕੱਢਾਂਗੇ ਜੀ।
ਲਓ ਵੀ, ਤੇ ਇਹ ਆ ਗਿਆ ਫਾਰਮ ਟਰੱਕ 50।
ਰਹਿ ਗਿਆ ਜੀ ਡੇਢ ਘੰਟਾ, ਤੇ 2 ਵਜੇ ਜਿਹੜਾ ਬੰਦਾ ਨਹੀਂ ਆਊਗਾ ਉਹਨੂੰ ਆਪਾਂ ਇਨਾਮ।
ਚੱਲਦੇ ਆ। ਲਓ ਵੀ, ਅੱਗੇ ਆ ਗਏ ਮੈਸੀ ਵਾਲੇ। ਮੈਸੀ 9500 ਆ ਗਿਆ 4x4, ਜਿਹਦੀ ਕਿ ਪ੍ਰਾਈਜ਼ 10 30। ਹੁਣ ਆਪਾਂ ਉਧਰ ਦੀ ਜਾ ਕੇ ਦਿਖਾਉਣੇ ਆ। ਪਹਿਲਾਂ ਤੁਹਾਨੂੰ ਆਪਾਂ ਦਿਖਾ ਦਈਏ BKT tyre ਵਾਲੇ। ਅੱਗੇ ਆ ਗਏ BKT tyre ਵਾਲੇ। ਆ ਇਹਨਾਂ ਦਾ ਟਾਇਰ ਆ ਗਿਆ, ਹਰ ਇੱਕ ਸਾਈਜ਼ ਇੱਥੇ ਪਿਆ। ਲਓ ਵੀ, ਲਓ ਵੀ, ਤੇ ਆ ਸਾਰੇ ਇਹਨਾਂ ਦੇ ਸਾਈਜ਼ ਆ ਗਏ ਹਨਾ। ਲਓ ਵੀ, BKT tyre ਵਾਲੇ ਹਨਾ, ਇਹ ਸਾਰੇ ਇਹਨਾਂ ਦੇ ਟਾਇਰਾਂ ਦੇ ਸਾਈਜ਼ ਆ ਗਏ। ਹੁਣ ਆਪਾਂ ਚੱਲਦੇ ਹਾਂ ਮੈਸੀ ਵਾਲੇ ਕੋਲੇ, ਤੁਹਾਨੂੰ ਮੈਸੀ ਦਿਖਾਉਣੇ ਆ ਅੱਜ ਉੱਧਰ। ਤੇ ਬਾਕੀ ਇੱਧਰ ਤੁਹਾਨੂੰ ਭਾਈ ਇੱਥੇ ਚਾਰਜ ਵਾਲੇ ਈ ਰਿਕਸ਼ੇ ਵੀ ਮਿਲ ਜਾਣਗੇ। ਉਹ ਸਾਹਮਣੇ ਦੇਖ ਸਕਦੇ ਹੋ, ਸਟਾਲ ਲੱਗੀ ਹੋਈ ਆ ਬਾਈ ਉਹਨਾਂ ਦੀ। ਲਓ, ਚੱਲਦੇ ਹਾਂ ਅੱਗੇ।
ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਮੈਸੀ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਮੈਸੀ, ਜਿਹੜਾ ਸਭ ਤੋਂ ਜ਼ਿਆਦਾ ਟਰੈਕਟਰ ਵਿਕਿਆ 241 DI, ਜਿਹਦਾ ਪ੍ਰਾਈਸ ਹੈਗਾ 690। ਲਓ ਵੀ, ਇਹ ਵੀ ਟਰੈਕਟਰ ਆ ਰਿਹਾ ਸਾਈਡ ਗੇਅਰਾਂ ਦੇ ਨਾਲ ਹਨਾ। 690 ਦਾ ਪ੍ਰਾਈਸ ਆ ਤੇ ਇਹ ਟਰੈਕਟਰ ਦੀ ਡਿਮਾਂਡ ਬਹੁਤ ਰਹੀ ਆ ਮਾਰਕੀਟ ਦੇ ਵਿੱਚ ਜੇ ਆਪਾਂ ਗੱਲ ਕਰੀਏ ਨਾ। ਤੇ ਇਹਨੂੰ 1328 ਦੇ ਟਾਇਰ ਆਉਂਦੇ ਨੇ। ਤੇ ਬਾਕੀ ਹੋਰ ਦਿਖਾਉਂਦੇ ਇਹਨਾਂ ਦਾ 4x4 ਜਿਹੜਾ ਆ ਪਿਆ ਇਹਨਾਂ ਦਾ। ਲਓ ਜੀ, 4x4, ਤੇ ਇਹਦਾ ਵੀ ਤੁਹਾਨੂੰ ਦਿਖਾ ਦਿੰਦੇ ਆ। ਬਹੁਤ ਖੁੱਲ੍ਹਾ ਹਨਾ ਸਪੇਸ ਇੱਥੇ ਦੇਤੀ ਇਹਨਾਂ ਨੇ। ਤੇ ਡਿਜੀਟਲ ਮੀਟਰ ਨੇ ਇਹਦੇ ਮੈਸੀ। ਲਓ ਵੀ, ਇਹਨੂੰ ਆਉਂਦੇ ਨੇ 16 9 28 ਦੇ ਟਾਇਰ, ਵੇਟ ਲੱਗੇ ਹੋਏ ਨੇ ਕੰਪਨੀ ਵੱਲੋਂ 35 ਕਿਲੋ ਦੇ, 35 ਕਿਲੋ ਦੇ ਵੇਟ ਲੱਗੇ ਹੋਏ ਨੇ ਤੇ ਮੂਹਰੇ ਲੱਗਿਆ 25 ਕਿਲੋ, ਠੀਕ ਆ ਜੀ, ਜਿਹਦੀ ਕੀਮਤ ਆ 1030। ਤੇ ਇਹ ਵੀ ਸੋਹਣਾ ਟਰੈਕਟਰ ਬਣਾਇਆ ਇਹਨਾਂ ਨੇ। ਤੇ ਉਹ ਤੋਂ ਬਾਅਦ ਹੈਗਾ 4x4 254, ਇਹਨੂੰ ਵੀ ਵੇਟ ਲੱਗੇ ਹੋਏ ਨੇ, ਇਹਨੂੰ ਲੱਗੇ ਹੋਏ ਨੇ 32 ਕਿਲੋ ਦੇ। ਲਓ ਵੀ, ਤੇ ਸੋਹਣਾ ਬਣਾਤਾ ਟਰੈਕਟਰ ਇਹ ਵੀ ਬਹੁਤ। ਤੇ ਇਹਦਾ ਵੀ ਪਲੇਟਫਾਰਮ ਜੇ ਆਪਾਂ ਕਹੀਏ ਖੁੱਲ੍ਹਾ ਕਾਫੀ। ਤੇ ਮੀਟਰ ਇਹਦਾ, ਲਓ ਵੀ, ਸਾਈਡ ਗੇਅਰ, ਇਹਦੀ ਕੀਮਤ ਆ 839। ਲਓ ਜੀ, ਆਹ ਕੀਮਤ ਹੈ ਇਹਦੀ। ਤੇ ਬਾਕੀ ਇੱਧਰ ਆ ਗਿਆ 241, ਇਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਲਓ ਜੀ, 241 ਆ ਗਿਆ ਨਾ, ਇਹਦੀ ਕੀਮਤ ਹੈਗੀ ਆ 680। ਲਓ ਜੀ, ਇਹ ਵੀ ਨਵਾਂ ਆ ਰਿਹਾ ਨਾ। ਤੇ ਇਸ ਤੋਂ ਅੱਗੇ ਹੈਗਾ 9500, ਇਹਨੂੰ ਵੇਟ ਲੱਗੇ ਹੋਏ ਨੇ ਨਾ, ਇਹਦੀ ਕੀਮਤ ਆ 1030। ਲਓ ਜੀ, ਠੀਕ ਆ ਜੀ, 35 ਕਿਲੋ ਦੇ ਨੂੰ ਵੇਟ ਇਹਨੂੰ ਲੱਗੇ ਨੇ। ਉਹ ਵੀ ਟਰੈਕਟਰ ਨੂੰ ਪਹਿਲਾਂ ਦਿਖਾਇਆ ਜਿਹੜਾ ਆਪਾਂ ਨੇ। ਤੇ ਆ ਜਾਓ ਚੱਲਦੇ ਹਾਂ।
ਉਸ ਤੋਂ ਬਾਅਦ।
ਲਓ ਜੀ, ਆਪਾਂ ਪਹੁੰਚੇ ਹਾਂ PDF Jagraon ਮੇਲੇ ਤੇ। ਤੇ ਇਹ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਅਗਲੇ ਪਾਰਟ ਤੁਹਾਨੂੰ ਆਪਾਂ ਸਾਰਾ ਮੇਲਾ ਦਿਖਾਵਾਂਗੇ। ਸੋ ਅਗਲੇ ਪਾਰਟ ਦੇਖਣ ਲਈ ਆਪਣੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਲਓ। ਤੇ ਚੱਲਦੇ ਹਾਂ ਹੁਣ ਆਪਾਂ ਅੱਗੇ ਤੇ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਆਪਾਂ ਮੇਲਾ। ਤੇ ਇਹ ਵੀਡੀਓ ਆਪਾਂ ਅਲੱਗ ਤੋਂ ਅਪਲੋਡ ਕਰਾਂਗੇ, ਠੀਕ ਆ ਜੀ। ਤੇ ਇਹ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਧੰਨਵਾਦ ਜੀ।